ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੋਰ ਕੀ ਹਾਲ ਚਾਲ? ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਵਲੌਗ ਚੈਨਲ ਤੇ। ਤੇ ਅੱਜ ਆਪਾਂ ਲੈ ਕੇ ਆਏ ਜੀ ਨਵੀਂ ਵੀਡੀਓ ਇੱਕ ਨਵੇਂ ਟੌਪਿਕ ਤੇ। ਤੇ ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਆ ਜੀ ਭੈਣ ਭਾਈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੀਡੀਓ ਨੂੰ ਫੁੱਲ ਵਾਚ ਕਰਿਓ ਜੀ। ਤੇ ਅੱਜ ਆਪਾਂ ਬਹੁਤ ਵਧੀਆ ਟੌਪਿਕ ਤੇ ਲੈ ਕੇ ਆਏ ਆ ਜੀ ਵੀਡੀਓ, ਤੇ ਕਈ ਭੈਣਾਂ ਨੂੰ ਇਸ ਵੀਡੀਓ ਦੀ ਬਹੁਤ ਲੋੜ ਸੀਗੀ ਤੇ ਉਹਨਾਂ ਵਾਸਤੇ ਇਹ ਖਾਸ ਵੀਡੀਓ ਹੈਗੀ। ਜਿਵੇਂ ਕਿ ਆਪਾਂ ਗੱਲ ਕਰਦੇ ਹਾਂ, ਜਿਵੇਂ ਕਿ ਪਹਿਲਾਂ ਕਈ ਭੈਣਾਂ ਦੇ ਬੇਟੀਆਂ ਹੁੰਦੀਆਂ ਜੀ, ਇੱਕ ਇੱਕ ਜਾਂ ਦੋ ਦੋ ਬੇਟੀਆਂ ਹੁੰਦੀਆਂ ਹੀ ਹੁੰਦੀਆਂ ਜੀ ਕਈਆਂ ਦੇ, ਤੇ ਉਹਨਾਂ ਨੂੰ ਜਿਵੇਂ ਪੁੱਤਰ ਦੀ ਚਾਹਤ ਹੁੰਦੀ ਹੈਗੀ ਵੀ ਸਾਡੇ ਬੇਟਾ ਹੋ ਜੇ ਤਾਂ ਵੀ ਫੈਮਿਲੀ ਕੰਪਲੀਟ ਹੋ ਜੇ, ਤਾਂ ਕਰਕੇ ਤੇ ਇਸੇ ਕਰਕੇ ਆਪਾਂ ਅੱਜ ਇਹ ਵੀਡੀਓ ਬਣਾਈ ਹੈ ਜੀ। ਤੇ ਇਹ ਵੀਡੀਓ ਇਹ ਭੈਣਾਂ ਨੂੰ ਜਿਨ੍ਹਾਂ ਦੇ ਪਹਿਲਾਂ ਬੇਟੀਆਂ, ਉਹਨਾਂ ਲਈ ਬਹੁਤ ਲਾਹੇਵੰਦ ਹੈਗੀ, ਤੇ ਉਹ ਭੈਣਾਂ ਖਾਸ ਕਰਕੇ ਇਹ ਵੀਡੀਓ ਚੰਗੀ ਤਰ੍ਹਾਂ ਗੌਰ ਨਾਲ ਸੁਣਨ ਸਾਰੀ। ਵੀ ਜਿਹੜੇ ਇਹ ਦਿਨ ਹੁੰਦੇ ਆ ਨਾ, ਪੀਰੀਅਡਸ ਆਉਂਦਾ ਜਦੋਂ ਮਹੀਨਾ ਆਉਂਦਾ ਗਾ, ਪੰਜਾਬੀ ਚ ਮਹੀਨਾ ਕਹਿ ਦਿੰਦੇ ਹੈਗੇ, ਪੀਰੀਅਡ ਪੀਰੀਅਡਸ ਆਉਂਦੇ ਆ ਜਦੋਂ, ਉਹਨਾਂ ਬਾਰੇ ਗੱਲ ਕਰਨੀ ਆਪਾਂ ਅੱਜ। ਤੇ ਇਹਨਾਂ 'ਚ ਹੁੰਦੇ ਆ ਦਿਨ ਇਹ, ਜਦੋਂ ਪੀਰੀਅਡਸ ਆਉਂਦੇ ਹੈਗੇ ਉਦੋਂ ਇਹ ਕਾਊਂਟਿੰਗ ਕਰਨੀ ਹੁੰਦੀ ਹੈਗੀ। ਪੰਜ ਦਿਨ ਤਾਂ ਮਤਲਬ ਪੀਰੀਅਡਸ ਆਉਂਦੇ ਆਉਂਦੇ ਹੈਗੇ, ਤਾਂ ਪਹਿਲੇ ਪੰਜ ਦਿਨ ਮਤਲਬ ਛੱਡ ਕੇ ਪਹਿਲੇ ਦਿਨ ਤੋਂ ਕਾਊਂਟਿੰਗ ਕਰਨ ਲੱਗ ਜਾਣਾ ਤੁਸੀਂ ਇਹ, ਤੇ ਪੰਜਵੇਂ ਸੱਤਵੇਂ ਦਿਨ ਤੱਕ ਕਾਊਂਟਿੰਗ ਕਰਨਾ ਗਾ। ਕਿਸੇ ਮਰਜ਼ੀ ਤਰੀਕ ਤੋਂ ਤੁਹਾਨੂੰ ਪੀਰੀਅਡਸ ਆਉਣਗੇ, ਉਸੇ ਤਰੀਕ ਤੋਂ ਤੁਸੀਂ ਸੱਤਵੇਂ ਦਿਨ ਤੱਕ ਕਾਊਂਟਿੰਗ ਕਰ ਲੈਣੀ ਹੈਗੀ, ਤੇ ਸੱਤਵੇਂ ਦਿਨ ਤੱਕ ਕਾਊਂਟਿੰਗ ਕਰ ਲੈਣੀ ਹੈਗੀ। ਫਿਰ ਸੱਤਵੇਂ ਦਿਨ ਰਿਲੇਸ਼ਨ ਬਣਾ ਲੈਣੇ ਹੈਗੇ। ਜਿਨ੍ਹਾਂ ਭੈਣਾਂ ਨੇ ਗਰਭਧਾਰਨ ਕਰਨਾ ਗਾ, ਵੀ ਪ੍ਰੈਗਨੈਂਸੀ ਪਲਾਨ ਕਰੀ ਹੈਗੀ ਬੱਚੇ ਵਾਸਤੇ, ਉਹਨਾਂ ਲਈ ਇਹ ਵੀਡੀਓ। ਸੱਤ ਪਹਿਲੇ ਦਿਨ ਤੋਂ ਲੈ ਕੇ ਸੱਤ ਦਿਨਾਂ ਤੱਕ ਤੁਸੀਂ ਕਾਊਂਟ ਕਰ ਲੈਣਾ ਜਦੋਂ ਪੀਰੀਅਡਸ ਆਉਂਦੇ ਹੈਗੇ, ਤੇ ਸੱਤਵੇਂ ਦਿਨ ਰਿਲੇਸ਼ਨ ਬਣਾ ਲੈਣੇ ਹੈਗੇ, ਤੇ ਅੱਠਵੇਂ ਦਿਨ ਨਾ ਬਣਾਇਓ, ਕਿਉਂਕਿ ਅੱਠਵਾਂ ਦਿਨ ਡਬਲ 'ਚ ਆ ਜਾਂਦਾ ਗਾ। ਜਿਹੜੇ ਇਹ ਸਿੰਗਲ ਦਿਨ ਹੁੰਦੇ ਹੈਗੇ ਉਹਨਾਂ 'ਚ ਰਿਲੇਸ਼ਨ ਬਣਾਉਣੇ ਹੁੰਦੇ ਬੇਟਾ ਪੈਦਾ ਕਰਨ ਲਈ, ਤਾਂ ਕਿ ਪੁੱਤਰ ਕੀ ਪੁੱਤਰ ਦੀ ਪ੍ਰਾਪਤੀ ਹੋ ਸਕੇ ਤੁਹਾਨੂੰ। ਤੇ ਜਿਵੇਂ ਕਿ ਕਲੀ ਤੇ ਜੋਟਾ ਹੁੰਦੇ ਆ, ਜਾਂ ਸਿੰਗਲ ਜਾਂ ਡਬਲ, ਇਹ ਦਿਨ ਤੁਸੀਂ ਆਪ ਹੀ ਉਹ ਕਰ ਲਿਓ, ਹਿਸਾਬ ਲਾ ਲਿਓ ਜਿਵੇਂ ਵੀ ਤੁਹਾਨੂੰ ਸਮਝ ਲੱਗੂਗੀ। ਕਿਉਂਕਿ ਜਿਹੜੇ ਸਿੰਗਲ ਦਿਨ ਦਿਨ ਹੁੰਦੇ, ਜਿਵੇਂ ਹੋਇਆ ਸੱਤ ਹੋਇਆ, ਨੌ ਹੋਇਆ, ਤੇ ਇਦੋਂ ਗਾਂਹ ਹੋ ਗਿਆ ਗਿਆਰਾਂ, ਇਦੋਂ ਗਾਂਹ ਹੋ ਗਿਆ ਤੇਰਾਂ। ਤੇ ਜਿਹੜੇ ਇਹ ਵਿੱਚ ਵਾਲੇ ਦਿਨ ਹੋ ਗਏ ਡਬਲ, ਜਿਵੇਂ ਹੋਇਆ ਅੱਠ, ਦਸ, ਤੇ ਬਾਰਾਂ, ਇਹਨਾਂ ਦਿਨਾਂ 'ਚ ਤੁਸੀਂ ਰਿਲੇਸ਼ਨ ਨਹੀਂ ਬਣਾਉਣੇ ਤੇ ਪ੍ਰੈਗਨੈਂਸੀ ਪਲਾਨ ਨਹੀਂ ਕਰਨਾ ਇਹਨਾਂ 'ਚ ਤੁਸੀਂ। ਤੇ ਜਿਹੜੇ ਇਹ ਸਿੰਗਲ ਦਿਨ ਹੈਗੇ, ਇਹਨਾਂ 'ਚ ਪ੍ਰੈਗਨੈਂਸੀ ਪਲਾਨ ਕਰਿਓ, ਗਰਭ ਧਾਰਨ ਕਰਿਓ, ਰਿਲੇਸ਼ਨ ਬਣਾਇਓ ਤੇ ਇਹ 'ਚ ਸੌ ਪਰਸੈਂਟ ਬੇਟਾ ਹੀ ਪੈਦਾ ਹੁੰਦਾ ਗਾ, ਕਿਉਂਕਿ ਮੇਰੇ ਖੁਦ ਦੋ ਬੇਟੇ ਹੀ ਹੈਗੇ ਤੇ ਇਸੇ ਕਰਕੇ ਮੈਂ ਤੁਹਾਡੇ ਵਾਸਤੇ ਵੀ ਇਹ ਵੀਡੀਓ ਲੈ ਕੇ ਆਈ ਵੀ ਜਿਹੜੇ ਇਹ ਦਿਨ ਹੁੰਦੇ ਸਿੰਗਲ ਦਿਨ ਹੁੰਦੇ ਹੈਗੇ, ਸਿੰਗਲ ਦਿਨਾਂ 'ਚ ਹੀ ਰਿਲੇਸ਼ਨ ਬਣਾਉਣੇ ਹੈਗੇ। ਤੁਸੀਂ ਆਪਣੇ ਪੀਰੀਅਡਸ ਦੇ ਹਿਸਾਬ ਨਾਲ ਕਾਊਂਟਿੰਗ ਕਰ ਲੈਣੀ ਹੈਗੀ। ਜਿਵੇਂ ਪਹਿਲੇ ਦਿਨ ਤੋਂ ਤੁਸੀਂ ਆਪਣੇ ਆਪ ਅੰਦਾਜ਼ਾ ਲਾ ਲਿਓ, ਸੱਤਵੇਂ ਦਿਨ ਰਿਲੇਸ਼ਨ ਬਣਾ ਲੈਣੇ ਪਹਿਲੇ ਦਿਨ ਤੋਂ ਕਾਊਂਟ ਕਰਕੇ, ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵਾਂ ਤੇ ਸੱਤਵੇਂ ਦਿਨ ਰਿਲੇਸ਼ਨ ਬਣਾ ਲੈਣੇ ਹੈਗੇ। ਅੱਠਵਾਂ ਦਿਨ ਛੱਡ ਦੇਣਾਗਾ, ਨੌਵੇਂ ਦਿਨ ਬਣਾ ਲਿਓ, ਦਸਵਾਂ ਦਿਨ ਛੱਡ ਦੇਣਾਗਾ, ਗਿਆਰ੍ਹਵੇਂ ਦਿਨ ਬਣਾ ਲੈਣੇ ਰਿਲੇਸ਼ਨ ਤੇ ਗਿਆਰ੍ਹਵਾਂ ਬਾਰ੍ਹਵਾਂ ਦਿਨ ਛੱਡ ਦੇਣਾ, ਤੇਰ੍ਹਵੇਂ ਦਿਨ ਬਣਾ ਲੈਣੇ ਹੈਗੇ। ਇਹ ਚਾਰ ਪੰਜ ਦਿਨ ਤੁਸੀਂ ਟਰਾਈ ਕਰ ਲਿਓ ਤੇ ਤੁਹਾਨੂੰ ਇਹਦਾ ਪੱਕਾ ਫਾਇਦਾ ਹੋਊਗਾ ਇਸ ਵੀਡੀਓ ਦਾ, ਮਤਲਬ ਇਹ ਦਿਨਾਂ ਦਾ ਜਿਹੜੇ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਹੈਗੀ। ਤੇ ਇਹ ਬਹੁਤ ਮਤਲਬ ਸੱਚਾਈ ਹੈਗੀ ਹੈ ਇਹਨਾਂ ਦੇ ਇਸ ਗੱਲ 'ਚ ਵੀ ਜਿਹੜੇ ਸਿੰਗਲ ਦਿਨਾਂ 'ਚ ਰਿਲੇਸ਼ਨ ਬਣਦੇ ਹੈਗੇ, ਪ੍ਰੈਗਨੈਂਸੀ ਗਰਭ ਧਾਰਨ ਹੁੰਦਾ ਗਾ ਤੇ ਉਹਨਾਂ 'ਚ ਬੇਟਾ ਹੀ ਪੈਦਾ ਹੁੰਦਾ ਗਾ ਮਤਲਬ। ਤੇ ਬਾਕੀ ਆਪਾਂ ਡਿਸਕ੍ਰਿਪਸ਼ਨ ਬਾਕਸ 'ਚ ਵੀ ਪੂਰਾ ਡਿਟੇਲ ਦੇਵਾਂਗੇ। ਕਈ ਭੈਣ ਭਰਾਵਾਂ ਨੂੰ ਨਹੀਂ ਸਮਝ ਆਉਂਦੀ ਗੀ ਵੀ ਆਪਣੇ ਬੋਲਣ ਦਾ ਤਰੀਕਾ ਥੋੜ੍ਹਾ ਜਿਹਾ ਅਲੱਗ ਤੋਂ ਹੁੰਦਾ ਕਈਆਂ ਦਾ, ਤੇ ਬੋਲਣ ਜਾਂ ਸਮਝਣ 'ਚ ਵੀ ਦਿੱਕਤ ਆਉਂਦੀ ਹੈਗੀ ਕਿਸੇ ਨੂੰ, ਤਾਂ ਉਹ ਜਾ ਕੇ ਡਿਸਕ੍ਰਿਪਸ਼ਨ ਬਾਕਸ 'ਚ ਚੈੱਕ ਕਰ ਲੈਣਾ, ਪੂਰੀ ਡਿਟੇਲ ਮੈਂ ਪੰਜਾਬੀ 'ਚ ਲਿਖੂੰਗੀ ਉਹਦੇ ਵਿੱਚ। ਤੇ ਦੁਬਾਰਾ ਫੇਰ ਦੱਸ ਦਿੰਦੀ ਹੈਗੀ, ਜਿਵੇਂ ਕਿ ਪੀਰੀਅਡਸ ਆਉਂਦੇ ਹੈਗੇ ਤਾਂ ਉਸ ਦੇ ਪਹਿਲੇ ਦਿਨ ਤੋਂ ਕਾਊਂਟਿੰਗ ਕਰਨ ਲੱਗ ਜਾਣੀ ਤੁਸੀਂ। ਪਹਿਲਾ ਦਿਨ ਤੋਂ ਕਾਊਂਟਿੰਗ ਕਰ ਲੈਣੀ ਹੈਗੀ ਸੱਤਵੇਂ ਦਿਨ ਤੱਕ, ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵਾਂ, ਸੱਤਵਾਂ, ਸੱਤਵੇਂ ਦਿਨ ਰਿਲੇਸ਼ਨ ਬਣਾ ਲੈਣੇ ਹੈਗੇ ਤੇ ਅੱਠਵਾਂ ਦਿਨ ਛੱਡ ਦੇਣਾ, ਨੌਵੇਂ ਦਿਨ ਬਣਾ ਕੇ ਦਸਵੇਂ ਦਿਨ ਛੱਡ ਦੇਣਾ ਤੇ ਦਸਵੇਂ ਦਿਨ ਨਹੀਂ ਬਣਾਉਣੇ ਹੈਗੇ, ਗਿਆਰ੍ਹਵੇਂ ਦਿਨ ਬਣਾ ਲੈਣੇ। ਇਹ ਜਿਹੜੇ ਸਿੰਗਲ ਵਾਲੇ ਦਿਨ ਇਹਨਾਂ 'ਚ ਬਣਾਉਣੇ ਆ ਰਿਲੇਸ਼ਨ, ਡਬਲ ਵਾਲਿਆਂ 'ਚ ਨਹੀਂ ਤੁਸੀਂ ਬਣਾਉਣੇ। ਜਿਹੜੇ ਵੀ ਤੁਹਾਡੇ ਪੀਰੀਅਡਸ ਡਬਲ ਦਿਨ ਆਉਣਗੇ ਨਾ, ਪਹਿਲੇ ਦਿਨ ਤੋਂ ਲਾ ਕੇ ਡਬਲ ਦਿਨ ਆਉਣਗੇ, ਜਿਵੇਂ ਅੱਠ ਹੋਇਆ ਤੇ ਇਹ ਤੋਂ ਬਾਅਦ ਹੋ ਗਿਆ ਦਸ ਤੇ ਬਾਰਾਂ ਤੇ ਚੌਦਾਂ, ਇਹਨਾਂ 'ਚ ਤੁਸੀਂ ਰਿਲੇਸ਼ਨ ਨਹੀਂ ਬਣਾਉਣੇ। ਸੱਤਵਾਂ ਦਿਨ ਕਰ ਲੈ ਕਾਊਂਟ ਕਰ ਲੈਣਾ ਆਪਦੇ ਪੀਰੀਅਡਸ ਦਾ, ਸੱਤਵਾਂ ਤੇ ਇਹ ਤੋਂ ਬਾਅਦ ਹੋ ਗਿਆ ਨੌਵਾਂ ਤੇ ਗਿਆਰ੍ਹਵਾਂ ਤੇ ਤੇਰ੍ਹਵਾਂ, ਇਹਨਾਂ ਦਿਨਾਂ 'ਚ ਤੁਸੀਂ ਆਪਦੇ ਗਰਭ ਧਾਰਨ ਕਰ ਲੈਣਾ, ਸੰਬੰਧ ਬਣਾ ਲੈਣੇ ਰਿਲੇਸ਼ਨ, ਜਿਨ੍ਹਾਂ ਭੈਣਾਂ ਨੇ ਪ੍ਰੈਗਨੈਂਸੀ ਪਲਾਨ ਕਰਿਆ ਉਹਨਾਂ ਵਾਸਤੇ।
ਤੇ ਤੁਹਾਨੂੰ ਬਹੁਤ ਵਧੀਆ ਇਹ ਜਾਣਕਾਰੀ ਦਿੱਤੀ ਹੈ, ਬਹੁਤ ਫਾਇਦਾ ਹੋਊਗਾ ਇਸ ਵੀਡੀਓ ਦਾ। ਤੁਸੀਂ ਖੁਦ ਕਮੈਂਟ ਕਰੋਗੇ ਜਿਨ੍ਹਾਂ ਭੈਣਾਂ ਨੂੰ ਵੀ ਫਾਇਦਾ ਹੋਇਆ ਇਹਦਾ, ਤੇ ਇਹ ਤੁਸੀਂ ਜ਼ਰੂਰ ਇਹ ਟਰਾਈ ਕਰਿਓ ਜੀ। ਤੇ ਉਮੀਦ ਆ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।